ਹਾਂ, ਜੇ ਮੋਦੀ ਹੋਰੀਂ ਝੀਲਾਂ ਸਾਫ਼ ਕਰਦੇ ਫਿਰਦੇ ਆ, ਆਪਾਂ ਤਾਂ ਗਰਾਊਂਡ ਤਾਂ ਚੰਗੀ ਗੱਲ ਆ, ਬੱਬੇ ਸਮਝਾ ਯਾਰ।
ਨਹੀਂ ਬਈ, ਆ ਪਿੰਦਾ ਗਰਾਊਂਡ ਦੀ ਸੇਵਾ ਕਰਦਾ ਆ।
ਉਹ ਨਹੀਂ ਯਾਰ, ਮਾੜੇ ਮਾੜੇ ਨਾਲ ਨਾ ਬਾਹਲਾ ਗੰਦ ਵੱਜ ਜਾਂਦਾ ਹੌਲੀ ਹੌਲੀ।
ਬਿਲਕੁਲ ਰਾਈਟ।
ਭੈੜਾ ਲੱਗਦਾ। ਆਹ ਗਲਾਸ ਗਲੂਸ ਜੇ ਨਾ, ਆਹ ਸਾਰੇ ਚੱਕ ਲਓ, ਪਾਊਚ ਪੂਚ ਜੇ ਜਿੰਨੇ ਪਏ ਆ।
ਆਏਂ ਨੂੰ ਜਾ, ਆਏਂ ਨੂੰ।
ਆ ਤੁਸੀਂ ਵੀ ਚੱਕਿਆ ਕਰੋ, ਇਹ ਵਿੱਚ ਗੇੜਾ ਕੱਢਿਆ ਕਰੋ ਪਹਿਲਾਂ।
ਹਰਿਆਣਵੀ ਓਏ।
ਇਹ ਨਹੀਂ ਖਿਲਾਰਦੇ ਆ, ਇਹਨਾਂ ਦਾ ਤਾਂ ਕੰਮ ਆ ਸਾਰਾ ਇਹ। ਠੰਡੇ ਦੀਆਂ ਬੋਤਲਾਂ ਵਿੱਚ। ਭੈਣ ਦਾ ਨੂਰ ਦਾ ਕੀ ਕੰਮ ਆ ਇੱਥੇ ਬਾਬੇ?
ਉਹ ਦੱਸਣਾ ਨਹੀਂ ਕੀ, ਨਾਂ ਨਹੀਂ ਲੈਣਾ ਕਿਸੇ ਚੀਜ਼ ਦਾ।
ਤਿੰਨ ਰਹਿ ਗਏ, ਤਿੰਨ ਰਹਿ ਗਏ।
ਨਾ, ਤੂੰ ਖੇਡ ਲੋਗਾ। ਲੈ ਵੀ ਖੀਰੀ ਕਰੀ ਜਾਂਦਾ ਮਸਾਜ ਮੁੰਡੇ ਦੀ। ਮੁੰਡਾ ਜ਼ਬਰਦਸਤ ਜ਼ੋਰ ਲਾ ਕੇ ਹਟਿਆ ਸੀ ਤੇ ਖੀਰੀ ਨੇ ਕਿਹਾ ਚਲੋ ਜੀ ਮੁੰਡੇ ਦੀ ਮਸਾਜ ਕਰ ਦਈਏ। ਵੈਸੇ ਕਈ ਦਿਨਾਂ ਦਾ ਐਕਟਿਵ ਆ ਇੱਥੇ ਖੀਰੀ। ਆਪਦਾ ਵੀ ਖਿਆਲ ਰੱਖੇ ਤੇ ਇਹਨਾਂ ਦਾ ਵੀ ਖਿਆਲ ਰੱਖੇ, ਪਰਮਾਤਮਾ ਇਹਨੂੰ ਇੰਨੀ ਕੁ ਬੁੱਧੀ ਬਖਸ਼ੇ। ਧੰਨਵਾਦ, ਧੰਨਵਾਦ। ਹੌਲੀ ਹੌਲੀ ਨਾ ਤੇ ਆਹ ਮੈਚ ਮੂਚ ਹੁੰਦੇ ਆ, ਟੂਰਨਾਮੈਂਟ ਕਰਾਉਣੇ ਆ ਜਦੋਂ, ਉਦੋਂ ਬੱਚੇ ਛੱਤਾਂ ਤੇ ਬਹਿ ਕੇ ਮੰਨ ਲਓ ਖਾਣ ਪੀਣ ਵਾਲੀਆਂ ਵਸਤਾਂ ਜਿਹੜੀਆਂ ਉਹ ਮੰਗਾਉਂਦੇ ਆ, ਜਿਵੇਂ ਪਾਣੀ ਪੂਣੀ ਹੋ ਗਿਆ ਤਾਂ ਬਹਿ ਜਾਂਦੇ ਆ ਉਹ। ਤੇ ਉਹ ਫਿਰ ਇੱਧਰ ਮਗਰ ਸਿੱਟੀ ਜਾਂਦੇ ਸਾਰਾ, ਪਾਣੀ ਦੀਆਂ ਬੋਤਲਾਂ, ਉਹ ਜੂਸ ਠੰਡੇ ਵਾਲੀਆਂ ਬੋਤਲਾਂ, ਗਲਾਸ ਗਲੂਸ ਉਹ ਜਿਹੜੇ ਹੁੰਦੇ ਆ ਡਿਸਪੋਜ਼ਲ, ਤੇ ਜਾਂ ਜਿਵੇਂ ਉਹ ਮੰਗਾਉਂਦੇ ਆ ਜਿਹੜਾ ਆਪਦੇ ਖਾਣ ਨੂੰ ਕੁਛ ਵੀ, ਕੋਈ ਬਰਗਰ ਸ਼ਰਗਰ ਤੇ ਜਾਂ ਮੰਨ ਕੇ ਚੱਲੋ, ਰੱਬ ਤੁਹਾਡਾ ਭਲਾ ਕਰੇ, ਕੋਈ ਵੀ ਲੱਲਾ ਭੱਬਾ ਪਾਰਟੀ ਸ਼ਾਰਟੀ, ਉਹ ਨਹੀਂ ਖੇਡਦੇ ਆ, ਫਿਰ ਭੁੱਖ ਲੱਗਦੀ ਆ, ਮੰਗਾਉਂਦੇ ਆ, ਤਾਂ ਬਹਿ ਕੇ ਖਾਂਦੇ ਆ। ਉਹ ਫਿਰ ਮਗਰ ਹੌਲੀ ਹੌਲੀ ਸਮਾਨਾ ਬਾਹਲਾ ਜੁੜ ਜਾਂਦਾ। ਤੇ ਅੱਜ ਫਿਰ ਉਧਰ ਗਰਾਊਂਡ 'ਚ ਵੀ ਜ਼ਿਆਦਾ ਖਿੱਲਰਿਆ ਸੀ, ਫਿਰ ਉਹ ਕੋਸ਼ਿਸ਼ ਇਹ ਸੀ ਸਾਰਾ ਇਕੱਠਾ ਕਰਕੇ ਇਹਨੂੰ ਸਾੜ ਗਏ ਤੇ ਸਾੜਿਆ ਵੀ।
ਯਾਰ ਹੀ ਹੁੰਦਾ ਜੇ ਹੋ ਜੇ ਤਾਂ ਬਸ
ਹੁਣ ਮੈਂ ਗਰਾਊਂਡ ਵੀ ਵਿਖਾਉਣਾ, ਕਿੰਨਾ ਨੋਹਣਾ ਮੋਹਣਾ ਪੋਹਣਾ ਲੱਗਦਾ। ਕੁਛ ਤਾਂ ਆਹ ਬਾਲਾਂ ਦੇ ਰੈਪਰ ਰੂਪਰ ਜਿਹੇ ਹੋ ਜਾਂਦੇ ਆ, ਆਹ ਵਾਲੇ, ਆਹ ਸਿਕਸਰ ਦੀਆਂ ਜਾਂ ਡਿਕਸਨ ਦੀਆਂ ਹੁੰਦੀਆਂ ਇਹ। ਕੁਛ ਆ ਬੱਚੇ ਆਉਂਦੇ ਆ, ਚੱਲ ਮੇਰੇ ਨਾਲ ਆ ਜਾਂਦੀਆਂ, ਜਿਵੇਂ ਗੁੜੀਆ, ਇਹ ਕੁਰਕੁਰੇ ਕਰਕਰੇ ਖਾ ਕੇ ਉਧਰੋਂ ਲੈ ਆਉਂਦੀਆਂ ਜਾਂ ਇਹ ਹੋ ਜਾਂਦੇ ਆ। ਆ ਇਹ ਵੀ ਵਿਚਾਰੀਆਂ ਆਪਦਾ। ਬਸ ਚੱਲਦੇ ਆ ਹੋਰ 10 ਮਿੰਟਾਂ ਨੂੰ। ਯੋਗਦਾਨ ਪਾਇਆ ਇਹਨਾਂ ਨੇ ਵਿਚਾਰੀਆਂ ਨੇ ਪੂਰਾ, ਆਵੇ ਕਰੀ ਜਾਂਦੀਆਂ ਇਕੱਠੇ। ਕਰ ਪਰਮਿੰਦਰ, ਜੇ ਹੈਗੇ ਇੱਧਰ ਆਸੇ ਪਾਸੇ ਲੱਗਿਆ ਕਰੋ ਪੁੱਤ। ਬਾਕੀ ਹੁਣ ਆਹ ਪਨੀਰੀ ਆ, ਇਹਨਾਂ ਨੂੰ ਕੀ ਕਹੀਏ ਭਰਾਵਾ, ਇਹ ਨਹੀਂ ਲੱਗਦੇ ਨਾਲ, ਜੇ ਇਹਨਾਂ ਨੂੰ ਕੋਈ ਚੱਕ ਵੀ ਦੋ ਤੇ ਇਹ ਨਹੀਂ ਚੱਕਦੇ। ਲੈ ਜਾਓ, ਲੈ ਜਾਓ, ਆਹ ਉੱਤੇ ਉੱਤੇ ਪਈਆਂ ਸਾਰੀਆਂ ਪਰਮਿੰਦਰ ਚੱਕ ਲਿਆ। ਲਿਆ। ਹੋਰ ਲਿਆ।
ਇਹ ਐਂ ਚੱਕਰ ਸੀਗਾ ਤੇ ਉਦਮ ਕੀਤਾ ਤੇ ਸਿਰੇ ਚੜ੍ਹ ਗਿਆ ਬਾਈ। ਤੇ ਸਾਡਾ ਹੁਣ ਜਿਹੜਾ ਦੂਜਾ ਰੁਝਾਨ ਇਹ ਆ ਵੀ ਗਰਾਊਂਡ ਦੀ ਜਿੰਨੀ ਹੋ ਸਕੇ ਉਹਦੀ ਸਫਾਈ ਰੱਖੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਫ ਸੁਥਰਾ ਲੱਗੇ। ਇਹ ਯਕਦਮ ਕਰਨ ਨਾਲੋਂ ਤੇ ਥੋੜ੍ਹਾ ਥੋੜ੍ਹਾ ਕਰਿਆ 100 ਗੁਣੇ ਚੰਗਾ ਹੁੰਦਾ। ਹੁਣ ਨਲਕੇ ਦੀ ਵੀ ਓਕੇ ਰਿਪੋਰਟ ਆ, ਪਾਣੀ ਚੱਲਦਾ ਸਹੀ ਆ, ਸਾਰੇ ਬੱਚੇ ਪੀ ਲੈਂਦੇ ਆ ਤੇ ਸਾਰਾ ਸਿਸਟਮ ਬਈ ਗੁੱਡ ਆ। ਬੱਬੇ ਆਹ ਸੋਹਣ ਰੁੜਕੀ ਵਾਲਾ ਬਈ, ਵੇਟ ਦਾ ਮਸ਼ਹੂਰ ਜਾਫੀ, ਤੇ ਉਹ ਵੇਟ ਦਾ ਬਈ ਰੇਡਰ ਆ ਬੱਬਾ ਕੌਣੀ ਵਾਲਾ। ਜਾਣਦੇ ਆ ਤੁਸੀਂ ਇਹਨਾਂ ਨੂੰ ਭਲਾ ਪੀਤ। ਤੇ ਇਹਨਾਂ ਦੇ ਨਾਲ ਦੇ ਮੈਂ ਕਈ ਵਾਰ ਪੁੱਛਦਾ ਰਹਿੰਦਾ ਵੀ ਮੁੰਡੇ ਅੱਜ ਵੀ ਉਹ ਖੇਡਦੇ ਆ ਵਿਚਾਰੇ, ਹਨਾ ਬੱਬੇ? ਪੂਰੇ ਚੋਟੀ ਤੇ ਚੋਬਰ ਆ। ਮੇਰੇ ਤਾਂ ਤੂੰ ਵੀ ਗੇੜੇ ਲਵਾਈ ਨੇ, ਇਹਨੂੰ ਜਾਂਦਾ ਮੈਂ ਫੇਰ ਆ ਜਾਂਦੀ ਆ। ਆਹ ਫੜਾ ਜਾਂਦੀ ਕੋਈ ਨਾ ਕੋਈ ਭਾਲ ਕੇ। ਮੈਂ ਜਵਾਬ ਕਾਹਨੂੰ ਦੇਣਾ ਚੱਲ ਜਵਾਕੜੀ ਨੂੰ। ਤੇ ਇਹਨਾਂ ਨੇ ਵੀ ਬਾਈ ਕਿਸੇ ਤੋਂ, ਜੇ ਤਾਂ ਜਾਫੀ ਸੀ ਤੇ ਉਹਨੇ ਹੱਥ ਲਾ ਕੇ ਲੰਘਣ ਨਹੀਂ ਦਿੱਤਾ, ਤੇ ਜੇ ਰੇਡਰ ਸੀ ਤੇ ਉਹਨੇ ਦੂਰੀ ਯਾਰ ਹੱਥ ਪਿੰਡੇ ਨਾਲ ਲੱਗਣ ਨਹੀਂ ਦਿੱਤਾ। ਹਾਂ ਪੁੱਤ, ਚੱਲ ਬਚ ਕਰ, ਛੱਡ ਦੇ। ਹੋਰ ਖੀਰੀ?
ਅੱਛੇ ਜੀ, ਅੱਛੇ। ਗੁੱਡ।
ਆਹ ਵੀ ਮੁੰਡਾ ਨਵਾਂ, ਚੱਲ ਆਖੇ ਲੱਗਦਾ, ਸੋਹਣਾ ਕੰਮ ਕਰਦਾ। ਚਲੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਪਾਣੀ ਪੀਣਾ ਮੈਂ, ਤੇਹ ਲੱਗੀ ਬੜੀ। ਆਹ ਰਹਿੰਦੇ ਆ ਪ੍ਰਵਿੰਦਰ ਇੱਧਰੋਂ ਯਾਰ। ਪੁੱਤ ਆ ਵੀ ਲੈ ਕੇ ਜਾ ਯਾਰ, ਮੈਂ ਚੱਕੀ ਆਊਂਗਾ ਕੁਛ ਤਾਂ ਕੁਛ, ਤੂੰ ਮਾਰ ਦੇ ਹੱਥ। ਹੈਂ? ਛੱਡ ਦੇ। ਪਾਣੀ ਪੀਓ ਹੁਣ। ਇਹਨਾਂ ਨੇ ਵਿਚਾਰੀਆਂ ਨੇ ਜਿੰਨੇ ਜੋਗਰੇ ਹੈਗੇ। ਹੱਥ ਧੋ ਲਈਦੇ ਹੁੰਦੇ ਪੁੱਤ ਪਹਿਲਾਂ, ਹੱਥ ਧੋ, ਹੈਂਡ ਵਾਸ਼ ਕਰ ਲੈ ਪਹਿਲਾਂ। ਚੱਲ ਠੀਕ।